ਪੰਚਾਇਤੀ ਰਾਜ ਸੋਧ ਬਿੱਲ ਵੀ ਆ ਰਿਹਾ ਹੈ। ਤੇ ਪਹਿਲਾਂ ਹੀ ਅਸੀਂ ਕੈਬਨਿਟ ਦੇ ਵਿੱਚ ਇਹ ਹੋ ਕਰ ਚੁੱਕੇ ਹਾਂ ਫੈਸਲਾ ਕਿ ਇਲੈਕਸ਼ਨਾਂ ਜਲਦੀ ਕਰਾਉਣੇ ਆ ਪੰਚਾਇਤਾਂ ਦੀਆਂ, ਤੇ ਨਾਲ ਪਿੰਡ ਜਿਹੜੇ ਨੇ ਉਹ ਧੜਿਆਂ ਤੋਂ ਬਚੇ ਰਹਿਣ। ਪਿੰਡਾਂ 'ਚ ਕੋਈ ਧੜਿਆਂ ਦੀ ਧੜੇਬੰਦੀ ਕਰਕੇ ਕੋਈ 751 26 ਦੇ ਕੇਸ ਉਹ ਨਾ ਹੋਣ, ਤਾਂ ਅਸੀਂ ਕੀਤਾ ਕਿ ਪੰਚਾਇਤ ਦੀਆਂ ਚੋਣਾਂ ਜਿਹੜੀਆਂ ਨੇ ਉਹ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਸਿੰਬਲ ਤੇ ਨਹੀਂ ਲੜੀਆਂ ਜਾ ਸਕਦੀਆਂ। ਉਹਨਾਂ ਨੂੰ ਲੋਕਲ ਆਪਣੇ ਸਿੰਬਲ ਮਿਲਣਗੇ। ਇਹਦਾ ਕਾਰਨ ਇਹ ਨਹੀਂ ਹੈ ਕਿ ਅਸੀਂ ਕਿਸੇ ਨੂੰ ਕੋਈ ਬਾਰ ਕਰਨਾ ਚਾਹੁੰਦੇ ਹਾਂ, ਤੇ ਪਰ ਇਹਦੇ ਨਾਲ ਇਹ ਹੈ ਕਿ ਸਰਪੰਚ ਜਿਹੜਾ ਉਹ ਪਿੰਡ ਦਾ ਹੋਊਗਾ, ਸਰਪੰਚ ਕਿਸੇ ਪਾਰਟੀ ਦਾ ਨਹੀਂ ਹੋਊਗਾ ਕਿ ਆਹ ਪੰਜੇ ਵਾਲਿਆਂ ਦਾ, ਆਹ ਝਾੜੂ ਵਾਲਿਆਂ ਦਾ, ਆਹ ਹਾਥੀ ਵਾਲਿਆਂ ਦਾ, ਨਾ। ਵੈਸੇ ਵੀ ਲੋਕਲ ਜਿਹੜੀ ਆਪਦੀ ਪੰਚਾਇਤੀ ਜਿਹੜੀ ਚੋਣ ਹੈ ਉਹ ਧੜਿਆਂ ਤੋਂ ਉੱਪਰ ਹੋਣੀ ਚਾਹੀਦੀ ਹੈ। ਮੈਂ ਇੱਕ ਹੋਰ ਗੱਲ ਦੱਸ ਦਿੰਦਾ, 2018 ਦੇ ਵਿੱਚ ਚੋਣਾਂ ਹੋਈਆਂ ਸੀਗੀਆਂ ਪੰਚਾਇਤੀ, ਇੱਕ ਵੀ ਬੰਦੇ ਨੇ ਕਿਸੇ ਪਾਰਟੀ ਦਾ ਸਿੰਬਲ ਨਹੀਂ ਲਿਆ। ਇਹ ਵੀ ਮੈਂ ਕਲੀਅਰ ਕਰ ਦਿੰਦਾ, ਇੱਕ ਵੀ ਸਰਪੰਚ ਨੇ ਕਿਸੇ ਵੀ ਪਾਰਟੀ ਦੇ ਸਿੰਬਲ ਤੇ ਸਰਪੰਚ ਜਾਂ ਮੈਂਬਰ ਨਹੀਂ ਲੜੇ। ਪਰ ਕਾਨੂੰਨ ਇਹ ਕਹਿੰਦਾ ਜੇ ਉਹ ਮੰਗ ਲੇ ਕਿ ਮੈਨੂੰ ਪੰਜਾ ਦਿਓ ਜੀ, ਤਾਂ ਮਨਾ ਨਹੀਂ ਕਰ ਸਕਦੇ। ਫਿਰ ਉੱਥੇ ਦਿੱਕਤ ਪੈ ਜਾਂਦੀ ਹੈ। ਬਹੁਤ ਸਾਰੇ ਪਿੰਡਾਂ ਨੇ ਮਤੇ ਪਾਏ ਕਿ ਜੇ ਕੋਈ ਸਰਪੰਚ ਕਿਸੇ ਪਾਰਟੀ ਦੇ ਸਿੰਬਲ ਤੇ ਲੜੂਗਾ, ਅਸੀਂ ਉਹਦਾ ਬਾਈਕਾਟ ਕਰਾਂਗੇ। ਸੋ ਇਹ ਗੱਲ ਨਿਬੇੜਨ ਵਾਸਤੇ ਅਸੀਂ ਪਹਿਲਾਂ ਹੀ ਕਹਿਤਾ ਕਿ ਤੁਸੀਂ ਲੜੇ ਆਪਣੇ ਮੰਜੇ ਤੇ, ਜੱਗ ਤੇ, ਜਾਂ ਜਿਹੜੇ ਵੀ ਲੋਕਲ ਚੋਣ ਨਿਸ਼ਾਨ ਨੇ ਉਹ ਤੁਹਾਨੂੰ ਮਿਲਣਗੇ। ਤੇ ਹਾਂ, ਇੱਕ ਹੋਰ ਮੈਂ ਗੱਲ ਦੱਸ ਦਿੰਦਾ, ਜੇ ਕੋਈ ਇਹੋ ਜਿਹਾ ਵੀ ਹੈਗਾ ਲਾਇਲ ਹੈ ਪਾਰਟੀ ਦਾ ਕਿ ਸਰਪੰਚ ਬਣਨਾ ਪਰ ਮੈਂ ਦੱਸਣਾ ਮੈਂ ਕਿਹਦਾ, ਉਹ ਆਪਦੀ ਪੋਸਟਰ ਜਦੋਂ ਛਾਪੂਗਾ, ਫਰਜ਼ ਕਰ ਲਓ ਚੋਣ ਨਿਸ਼ਾਨ ਮਿਲ ਗਿਆ ਉਹਨੂੰ ਮੰਜਾ, ਤੇ ਪੋਸਟਰ ਮੰਜੇ ਵਾਲੇ ਛਾਪੂਗਾ, ਤਾਂ ਉੱਪਰ ਉਹ ਆਪਣੇ ਵੱਡੇ ਲੀਡਰਾਂ ਦੀਆਂ ਫੋਟੋ ਲਾ ਸਕਦਾ ਕਿ ਇਹਦੇ ਨਾਲ ਇਹ ਪਤਾ ਲੱਗ ਜਾਊਗਾ ਕਿ ਉਹ ਕਿਹੜੀ ਪਾਰਟੀ ਦਾ। ਉਹਨੂੰ ਨੁਕਸਾਨ ਹੁੰਦਾ ਵੋਟਾਂ 'ਚ, ਉਹਨੂੰ ਫਾਇਦਾ ਹੁੰਦਾ, ਉਹਦੀ ਮਰਜ਼ੀ ਹੈ। ਸੋ ਪਰ ਉਹਨੂੰ ਹੈ, ਹਾਂਜੀ, ਕਰਾ ਦੇ ਬਸ। ਹਾਈ ਕੋਰਟ ਦੇ ਵਿੱਚ ਮੇਰੇ ਆਈਜੀ ਸਾਹਿਬ ਬੈਠੇ ਨੇ, ਤੇ ਹਾਈ ਕੋਰਟ ਬਸ ਇਹ ਹਰਿਆਣੇ ਦੀ ਇਲੈਕਸ਼ਨ ਜਿਹੜੀ ਹੈ ਉਹਦਾ ਉਹ ਕਰ ਰਹੇ ਨੇ, ਕਾਰਪੋਰੇਸ਼ਨ ਵੀ ਕਹਾ, ਜ਼ਿਲ੍ਹਾ ਪ੍ਰੀਸ਼ਦ ਵੀ, ਸਾਰੀਆਂ ਸਾਰੀਆਂ ਆਉਣਗੀਆਂ। ਸੋ ਉਦੋਂ ਚਾਰ ਆਪਣੀਆਂ ਵੀ ਆਉਣੀ ਦੂਜੀਆਂ, ਹੈਨਾ, ਉੱਥੇ ਵੀ ਆਉਂਗੇ। ਉੱਥੇ ਵੀ ਬਾਜਵਾ ਸਾਹਿਬ ਨੇ ਕਹਿਣਾ ਇਹਦੀ ਮੰਜੀ ਚੱਕ ਕੇ ਹੁਣ ਸਤੌਜ ਛੱਡ ਕੇ ਆਉਣਗੇ। ਹਜੇ ਉਹ ਵੀ ਪਈਆਂ ਪਈਆਂ, ਬੜੇ ਮੌਕੇ ਮਿਲਣਗੇ, ਪਰ ਮੰਜੀ ਉੱਥੇ ਦੀ ਉੱਥੇ ਹੈ। ਸੋ ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਸਰਪੰਚੀ ਜਿਹੜੀ ਹੈ ਉਹ ਲੋਕਲ ਹੈ, ਸਰਪੰਚੀ ਪਿੰਡ ਦੀ ਹੈ, ਹਰ ਰੋਜ਼ ਮੂੰਹ ਮੱਥੇ ਲੱਗਦੇ ਇੱਕ ਦੂਜੇ ਦੇ। ਆਪਾਂ ਕਿਉਂ 40-40 ਲੱਖ ਰੁਪਈਆ ਖਰਚ ਹੋਣ ਲੱਗ ਗਿਆ ਜੀ ਸਰਪੰਚੀ ਦੀਆਂ ਵੋਟਾਂ ਤੇ। ਸਰਪੰਚੀ ਦੀਆਂ ਵੋਟਾਂ 40-40 ਲੱਖ, 40 ਲੱਖ ਲਾ ਕੇ ਕੱਢੂਗਾ ਕਿੱਥੋਂ ਸਰਪੰਚ ਉਹ? ਇਹ ਤਾਂ ਹੋ ਨਹੀਂ ਸਕਦਾ ਕਿ ਉਹਨੂੰ ਕੋਈ ਕਰਪਸ਼ਨ ਦਾ ਮੌਕਾ ਮਿਲੇ ਜਾਂ ਕੋਈ ਹੋਰ। ਸੋ ਅਸੀਂ ਤਾਂ ਇਹ ਚਾਹੁੰਦੇ ਹਾਂ, ਇੱਕ ਹੋਰ ਅਸੀਂ ਇਹਦੇ ਚ ਮੈਂ ਅਨਾਉਂਸ ਕਰਨਾ ਚਾਹੁੰਦਾ ਅੱਜ ਮੁਕੱਦਸ ਹਾਊਸ ਦੇ ਵਿੱਚ, ਜਿਹੜੇ ਪਿੰਡ ਸਰਬਸੰਮਤੀ ਕਰ ਲੈਣਗੇ, ਜਿਹੜੇ ਪਿੰਡ ਪੂਰੀ ਪੰਚਾਇਤ ਦੀ ਸਰਬਸੰਮਤੀ ਕਰ ਲੈਣਗੇ, 5 ਲੱਖ ਰੁਪਇਆ ਇਨਾਮ ਵਜੋਂ ਕੈਸ਼, ਜਿਹਨੂੰ ਕਿ ਪੰਚਾਇਤ ਜਿੱਥੇ ਮਰਜ਼ੀ ਵਰਤੇ। ਬਾਕੀ ਉਸ ਪਿੰਡ ਨੂੰ ਸਟੇਡੀਅਮ, ਜੇ ਸਕੂਲ ਚਾਹੁੰਦੇ ਸਕੂਲ, ਹਸਪਤਾਲ ਚਾਹੁੰਦੇ ਹਸਪਤਾਲ, ਉਹ ਮਿਲੂਗਾ ਪ੍ਰਾਇਓਰਟੀ ਤੇ। ਇਸ ਗੱਲ ਦਾ ਪ੍ਰਤੀਕ ਕਰਕੇ ਕਿ ਇਸ ਪਿੰਡ 'ਚ ਏਕਾ ਹੈ ਤੇ ਇਸ ਪਿੰਡ ਦੇ ਵਿੱਚ ਫੁੱਟ ਨਹੀਂ ਹੈਗੀ ਤੇ ਇਹ ਪਿੰਡ ਨੇ ਉਹੀ ਕੋਈ ਹੁਣ 40 ਇੱਕ ਬੰਦਾ ਲਾਉਂਦਾ, 30 ਦੂਜਾ ਲਾਊਗਾ, ਠੀਕ ਹੈ, 20 ਇੱਕ ਹੋਰ ਲਾਊ, ਜਾਂ ਲਾਉਣੇ ਪੈਂਦੇ ਆ। ਉਹ ਤਾਂ ਉਹਦੀ ਪਿੰਡਾਂ 'ਚ ਤਾਂ ਕਹਿੰਦੇ ਨੇ ਜੀ ਉਹਨੇ ਤਾਂ ਸ਼ੁਰੂ ਕਰਤੀ, ਤੁਸੀਂ ਕਿਉਂ ਨਹੀਂ ਕਰਦੇ? ਲੈ ਆਹ ਤਾਂ ਆਪਣੀ ਡੈਮੋਕ੍ਰੇਸੀ ਹੈ ਵੀ ਭਾਈ ਉਹਨਾਂ ਨੇ ਤਾਂ ਸ਼ੁਰੂ ਕਰਤੀ ਰਾਤ ਤੇ ਤੁਸੀਂ ਕਿਉਂ ਨਹੀਂ ਕਰਦੇ? ਫਿਰ ਉਹਨੂੰ ਅਗਲੇ ਦਿਨ ਉਹਨੂੰ ਕਰਨੀ ਪੈਂਦੀ ਹੈ, ਫਿਰ ਕੁਆਲਿਟੀ ਤੇ ਆ ਜਾਂਦਾ। ਮਹਾਰਾਜ ਹੁਣ ਦੇਸੀ ਨਾਲ ਕਿੱਥੇ ਚੱਲਦਾ ਜੀ, ਹੈ? ਸੋ ਇਹ ਤਾਂ ਮਤਲਬ ਅਸੀਂ ਇਸ ਲੈਵਲ ਤੇ ਜਾਣੇ ਨਹੀਂ ਦੇਣਾ ਚਾਹੁੰਦੇ। ਮੈਂਬਰ ਸਰਪੰਚ ਆਪਦੇ ਚੁਣੋ, ਚੰਗੇ ਬੰਦਿਆਂ ਨੂੰ ਚੁਣੋ। ਪੰਚਾਇਤਾਂ ਜਿਹੜੀਆਂ ਉਹ ਨੀਂਹ ਨੇ, ਨੀਂਹ ਨੇ ਡੈਮੋਕ੍ਰੇਸੀ ਦੀ। ਜੇ ਪੰਚਾਇਤ ਚੰਗੀ ਹੈ ਤਾਂ ਪਿੰਡ ਤਰੱਕੀ ਕਰ ਜਾਂਦਾ। ਜਿਹੜਾ ਸਾਡਾ ਪੰਜਾਬ ਹੈ, ਖਾਸ ਤੌਰ ਤੇ ਪੰਚਾਇਤੀ ਸਰਪੰਚ ਸਾਹਿਬ ਮਤਲਬ ਬੜੇ ਮਾਣ ਨਾਲ ਲਿਆ ਜਾਂਦਾ ਨਾਮ। ਔਰ ਇੱਕ ਵਾਰੀ ਸਰਪੰਚ ਸਾਹਿਬ ਅੱਲ ਪੈ ਜੇ, ਸਾਰੀ ਉਮਰ ਕਈ ਪੀੜ੍ਹੀਆਂ ਤੱਕ ਸਰਪੰਚਾਂ ਦਾ ਘਰ, ਸਰਪੰਚਾਂ ਦਾ ਘਰ। ਮੈਂਬਰ ਹੋਣਾ ਵੀ ਬੜੀ ਵੱਡੀ ਪ੍ਰਾਪਤੀ ਕਿ ਮੈਂ ਮੈਂਬਰ ਰਿਹਾ ਪੰਚਾਇਤ ਦਾ। ਐਡੀ ਵੱਡੀ ਇੱਕ ਪੰਚਾਇਤ ਦੀ ਉਸ ਵੇਲੇ ਮਤਲਬ ਪਾਵਰ ਹੁੰਦੀ ਸੀ, ਕਿਉਂਕਿ ਪੰਚਾਇਤ ਤੋਂ ਬਾਹਰ ਜਾਂਦੇ ਨਹੀਂ ਸੀ ਫੈਸਲੇ। ਪੰਚਾਇਤ ਹੁਣ ਤਾਂ ਸੱਸ ਨੂੰਹਾਂ ਦੇ ਝਗੜੇ ਵੀ ਸੁਪਰੀਮ ਕੋਰਟ 'ਚ ਫਿਰਦੇ ਆ, ਕੋਈ ਰੋਕਣ ਵਾਲਾ ਹੀ ਹੈ ਨਹੀਂ, ਨਾ ਕਿਸੇ ਦੀ ਮੰਨੇ ਕੋਈ। ਚਾਰ ਮੈਂਬਰ ਉਧਰ ਹੋ ਜਾਂਦੇ ਨੇ, ਚਾਰ ਉਧਰ ਹੋ ਜਾਂਦੇ ਨੇ। ਚਲੋ ਜੀ, ਜਿਹੜੇ ਫੈਸਲੇ ਪਹਿਲਾਂ ਪੰਚਾਇਤਾਂ 'ਚ ਹੁੰਦੇ ਸੀ ਅੱਜ ਸੁਪਰੀਮ ਕੋਰਟ 'ਚ ਫਿਰਦੇ ਨੇ। ਸੋ ਅਸੀਂ ਚਾਹੁੰਦੇ ਹਾਂ ਪੰਚਾਇਤੀ ਸਿਸਟਮ ਨੂੰ ਜਿਹੜਾ ਉਹ ਤਕੜਾ ਕਰੀਏ। ਉਹ ਤਾਂ ਹੋਊਗਾ ਸਰ ਜੇ ਵਧੀਆ ਬੰਦੇ ਚੁਣ ਕੇ, ਲੋਕਾਂ ਦੀ ਮਨਪਸੰਦ ਦੇ ਬੰਦੇ ਚੁਣ ਕੇ ਜਿਹੜੇ ਨੇ ਉਹ ਆਉਣਗੇ ਔਰ ਪੰਚਾਇਤ ਸਿਸਟਮ ਦੇ ਵਿੱਚ। ਬਾਕੀ ਇੱਕ ਜਿਹੜੀ ਕੱਲ ਵੀ ਗੱਲ ਉੱਠੀ ਹੈ, ਐਲਓਪੀ ਸਾਹਿਬ ਨੇ ਕਿਹਾ ਸੀ 63/15 ਜਿਹੜੀ ਸਾਡੀ, ਜਿਹੜੀ ਉਹਨੂੰ ਕਹਿੰਦੇ ਤੁਸੀਂ FIR ਹੈ ਜਿਹੜੀ ਬੇਅਦਬੀ ਦੀ, ਬਿਲਕੁਲ ਗਵਰਨਮੈਂਟ ਨੇ ਬਹੁਤ ਸਾਰੇ ਨਵੇਂ ਕਲੂ ਮਿਲੇ ਐਡ ਕਰਕੇ, ਬਿਲਕੁਲ ਪੱਕੇ, ਜਿਵੇਂ ਪੰਜਾਬੀ ਚ ਕਹਿੰਦੇ ਆ, ਬਿਲਕੁਲ ਕਿੱਲ ਐਨ ਚੰਗੀ ਤਰ੍ਹਾਂ ਠੋਕ ਕੇ ਸਾਡੇ ਵੱਲੋਂ ਉਹ ਜਿਹੜੀ ਏਜੀ ਸਾਹਿਬ ਬੈਠੇ ਨੇ, ਸਾਡੇ ਵੱਲੋਂ ਉਹ ਜਿਹੜੀ FIR ਹੈ ਉਹ ਬਿਲਕੁਲ ਰੈਡੀ ਹੈ। ਅਸੀਂ ਕਾਨੂੰਨੀ ਮਾਹਰਾਂ ਨਾਲ ਸਲਾਹ ਕਰਕੇ ਆਉਣ ਵਾਲੇ ਚੰਦ ਦਿਨਾਂ ਦੇ ਵਿੱਚ ਅਸੀਂ ਉਹ ਬਹੁਤ ਵਧੀਆ ਤਰੀਕੇ ਨਾਲ ਤੱਤ ਭੜੱਤ ਚ ਕਰ ਦਈਏ ਤਾਂ ਉਹ ਕੁਐਸ਼ ਹੋ ਜਾਊਗੀ, ਉੱਥੋਂ ਕੋਈ ਫਾਇਦਾ ਨਹੀਂ ਫਿਰ ਉਹਦਾ। ਅਸੀਂ ਉਹਦੇ ਚ ਜੋ ਸਾਨੂੰ ਨਵਾਂ ਮਿਲਿਆ ਉਹ ਵੀ ਪਾ ਕੇ ਆਉਣ ਵਾਲੇ ਚੰਦ ਦਿਨਾਂ ਦੇ ਵਿੱਚ ਅਸੀਂ ਉੱਥੇ ਪੇਸ਼ ਕਰ ਦਾਂਗੇ। ਸਾਡੀ ਗਾਰੰਟੀ ਵੀ ਸੀ, ਸਾਡਾ ਵਾਅਦਾ ਵੀ ਸੀ ਔਰ ਸਾਡਾ ਫਰਜ਼ ਵੀ ਬਣਦਾ ਕਿ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਦਾ ਜੇ ਕੋਈ ਦੋਸ਼ੀ ਹੈ ਤਾਂ ਉਹਦੇ ਵਿਰੁੱਧ ਜਿਹੜੀ FIR ਹੈ, ਪਹਿਲਾਂ ਕੋਟਕਪੂਰੇ ਵਾਲੀ ਕੀਤੀ ਹੈ, ਠੀਕ ਹੈ ਜੀ, ਬਹਿਬਲ ਕਲਾਂ ਵਾਲੇ ਵੀ ਸਿੱਟ ਜਿਹੜੀ ਹੈ ਉਹਦੀਆਂ ਮੀਟਿੰਗਾਂ ਕੰਟੀਨਿਊ ਕੀਤੀਆਂ ਨੇ, ਨਵੀਆਂ ਕੀਤੀਆਂ ਨੇ। ਸੋ ਕੁਝ ਨਵੇਂ ਕਲੂ ਵੀ ਮਿਲੇ ਨੇ, ਕੁਝ ਨਵੀਆਂ ਡਿਵੈਲਪਮੈਂਟ ਹੋਈਆਂ ਨੇ, ਤੁਸੀਂ ਦੇਖਿਆ ਹੋਣਾ। ਮੈਂ ਆਪ ਦਿਲੋਂ ਚਾਹੁੰਦਾ, ਸੱਚੇ ਦਿਲੋਂ ਚਾਹੁੰਦਾ ਕਿ ਸਾਨੂੰ ਸਾਡੇ ਬਾਪ ਕਹਿੰਦੇ ਆ, ਸਾਡਾ ਪਿਤਾ ਹੈ, ਸਾਨੂੰ ਸਾਡੇ ਪਿਤਾ ਜੀ ਦੀ ਜਿਹੜੀ, ਸਾਡੇ ਬਾਪੂ ਜੀ ਦੀ, ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੇਅਦਬੀ ਹੋਈ ਹੈ, ਉਹ ਜੇ ਸਾਡੇ ਪੰਜਾਬ 'ਚ ਨਹੀਂ ਇਨਸਾਫ ਮਿਲੂਗਾ, ਬਾਹਰੋਂ ਕੀ ਆਪਾਂ ਉਮੀਦ ਕਰਾਂਗੇ ਫਿਰ? ਸੋ ਉਹ ਜ਼ਰੂਰ ਜਿੱਥੋਂ ਤੱਕ ਹੋ ਸਕਦਾ ਹੋਇਆ ਅਸੀਂ ਚਾਹੇ ਵਕੀਲ ਜਿੰਨੇ ਮਰਜ਼ੀ ਮਹਿੰਗੇ ਕਰਨੇ ਪੈਣ, ਜਿੱਥੋਂ ਮਰਜ਼ੀ ਲਿਆਉਣੇ ਪੈਣ, ਅਸੀਂ ਕੇਸ ਲੜਾਂਗੇ। ਅਸੀਂ ਪਹਿਲਾਂ ਵਾਂਗੂ ਢਿੱਲ ਨਹੀਂ ਛੱਡਾਂਗੇ। ਪਹਿਲਾਂ ਉਹਨਾਂ ਨੇ ਬਹੁਤ ਢਿੱਲਾਂ ਛੱਡੀਆਂ ਹੋਈਆਂ ਨੇ, ਦੁੱਖ ਨਾਲ ਕਹਿਣਾ ਪੈ ਰਿਹਾ, ਤੁਹਾਨੂੰ ਵੀ ਇਸ ਗੱਲ ਦਾ ਪਤਾ ਹੈ, ਤੁਸੀਂ ਸਾਰੇ ਜਾਣਦੇ ਹੋ। ਪਰ ਉਸੇ ਚੀਜ਼ ਨੇ ਫਿਰ ਤੁਸੀਂ ਦੇਖ ਲਓ ਹਾਲਾਤ ਕੀ ਬਣਾਤੇ ਉਹਨਾਂ ਦੇ। ਦੇਖੋ ਕਿ ਮਤਲਬ ਦਰ ਦਰ ਭਟਕਦੇ ਫਿਰਦੇ ਨੇ। 25 ਸਾਲ ਰਾਜ ਕਰਾਂਗੇ ਕਹਿਣ ਵਾਲੇ ਕੋਲੇ 25 ਬੰਦੇ ਨਹੀਂ ਹੈਗੇ। ਹੁਣ ਪੰਜ ਮੈਂਬਰੀ ਕਮੇਟੀ ਬਣਾਤੀ ਕਹਿੰਦੇ ਸੁਖਬੀਰ ਬਾਦਲ ਨੇ, ਪਤਾ ਨਹੀਂ ਕਿਹੜੇ ਮੁੱਦੇ ਵਾਸਤੇ। ਮੈਂ ਕਿਹਾ ਜੇ 11 ਮੈਂਬਰੀ ਬਣਾਉਣ ਦਾ ਜ਼ੋਰ ਪੈ ਗਿਆ, ਫਿਰ 6 ਬੰਦੇ ਲਿਆਊ ਕਿੱਥੋਂ ਇਹ? ਠੀਕ ਹੈ ਨਾ? ਸੋ ਇੰਨੇ ਤਾਂ ਹੈ ਹੀ ਨਹੀਂ ਹੁਣ। ਹੁਣ ਤਾਂ ਪੰਜ ਮੈਂਬਰੀ ਤੇ ਚੱਲੂ, ਤਾਂ ਦੋ ਢਾਈ ਮੈਂਬਰ ਤੇ ਵੀ ਆ ਜਾਊਗਾ, ਆ ਸਕਦਾ ਕੰਮ। ਸੋ ਇਸ ਕਰਕੇ ਇਹ ਪਬਲਿਕ ਹੈ ਜੀ, ਪਬਲਿਕ ਹੈ, ਸਭ ਜਾਣਤੀ ਹੈ ਕਿ ਮੈਂ ਸਾਰਿਆਂ ਦਾ, ਮੈਂ ਜੋ ਕੱਲ ਵੀ ਜ਼ੀਰੋ ਬੋਲੇ ਸੀ, ਅੱਜ ਵੀ ਜ਼ੀਰੋ ਬੋਲੇ ਨੇ, ਇਹ ਉਹਨਾਂ ਚੋਂ ਮੈਂ ਸਾਰਿਆਂ ਦਾ ਬੋਲ ਰਿਹਾ ਸੀ।
ਦੇਖੋ ਜੀ, ਮਾਣਯੋਗ ਲੀਡਰ ਆਫ the house ਕਿਸੇ ਵੀ ਸਮੇਂ ਇੱਕ ਮਿੰਟ।
ਸਾਰੇ ਪ੍ਰਗਟ ਜੀ। ਪ੍ਰਗਟ ਜੀ, ਪੰਚਾਇਤੀ ਰਾਜ ਦਾ ਵੀ ਬਿੱਲ ਆਊਗਾ, ਦੇਖੋ, ਪੰਚਾਇਤੀ ਦਾ ਬਿੱਲ ਆਊਗਾ। ਕੱਲ ਜ਼ੀਰੋ ਚ ਬੋਲਿਆ ਗਿਆ, ਹਾਲਾਂਕਿ ਜੇ ਮੈਂ ਜਵਾਬ ਨਾ ਵੀ ਦੇਵਾਂ ਤਾਂ ਸਰ ਸਕਦਾ ਹੈ।
ਇੱਕ ਮਿੰਟ।
ਪਰ ਮੇਰਾ ਫਰਜ਼ ਬਣਦਾ ਕਿ ਇਸ ਹਾਊਸ ਨੂੰ ਮੈਂ ਦੱਸਾਂ।
ਸੀਐਮ ਸਾਹਿਬ, ਮੈਂ ਇੱਕ ਕਲੈਰੀਫਿਕੇਸ਼ਨ ਦੇਣੀ ਚਾਹੁੰਦਾ। ਲੀਡਰ ਆਫ the house ਕਿਸੇ ਵੀ ਸਮੇਂ ਕਿਸੇ ਵੀ ਮੁੱਦੇ ਤੇ ਜਿੰਨਾ ਮਰਜ਼ੀ ਸਮਾਂ ਚਾਹਣ ਉਹ ਲੈ ਕੇ ਬੋਲ ਸਕਦੇ ਨੇ। ਜੀ, ਪਲੀਜ਼ ਕੰਟੀਨਿਊ। ਇੱਕ ਮਿੰਟ ਜੀ, ਉਹਨਾਂ ਨੂੰ ਕੰਟੀਨਿਊ ਕਰ ਲੈਣ, ਫਿਰ ਆਪਾਂ ਕਰ ਲੈਂਦੇ ਹਾਂ।
ਉਹ ਤੋਂ ਬਾਅਦ ਬੋਲਿਓ।
ਇਹਨਾਂ ਨੂੰ ਕੰਟੀਨਿਊ।
ਮੈਨੂੰ ਇੱਕ ਵਾਰੀ ਫਿਨਿਸ਼ ਕਰ।
ਕੰਕਲੂਡ।
ਠੀਕ ਹੈ ਨਾ? ਸੋ ਪ੍ਰਗਟ ਜੀ ਨੂੰ ਤਾਂ ਪਤਾ, ਜੇ ਹੁਣ ਜਾਂਦੇ ਜਾਂਦੇ ਕਿ ਹਾਕੀ ਦੇ ਮੂਵ 'ਚ ਇੱਕ ਵਿਚਾਲੇ ਸਟਿੱਕ ਜਿਹੀ ਉਡਾ ਦਿੱਤੀ ਜਾਵੇ, ਦੁਬਾਰੇ ਫਿਰ ਦੁਬਾਰੇ ਮੂਵ ਬਣਨ ਤੇ ਟਾਈਮ ਲੱਗ ਜਾਂਦਾ ਜੀ ਫਿਰ ਨਾ। ਥੋੜ੍ਹਾ ਜਿਹਾ ਦੇਖ ਕੇ ਨਾ, ਤੁਹਾਨੂੰ ਤਾਂ ਪਤਾ ਹੁਣ ਜੇ ਤੁਹਾਡੀ ਟੰਗ 'ਚ ਕੋਈ ਹਾਕੀ ਉਡਾ ਦੇ, ਚੰਗਾ ਭਲਾ ਗੋਲ ਹੁੰਦਾ ਹੁੰਦਾ ਬਚ ਜਾਂਦਾ ਜੀ। ਬਾਅਦ 'ਚ ਮਿਲੀ ਜਾਵੇ, ਸਟ੍ਰੋਕ ਮਿਲੇ, ਪੈਨਲਟੀ ਕਾਰਨਰ ਮਿਲੇ, ਉਹ ਬਾਅਦ ਦੀਆਂ ਗੱਲਾਂ ਹੁੰਦੀਆਂ। ਸੋ ਇਸ ਤਰ੍ਹਾਂ ਦੇ ਮਾਹੌਲ 'ਚ ਗੱਲ ਹੁੰਦੀ ਰਹੇ ਤਾਂ ਬੜਾ ਵਧੀਆ ਲੱਗਦਾ। ਐਵੇਂ ਐਵੇਂ ਹੋਰ ਹੀ ਤਰ੍ਹਾਂ ਦੇ ਚੱਕਰਾਂ 'ਚ ਪਏ ਹੋਏ ਆ, ਕੀ ਲੈ ਜਾਣਾ ਇੱਥੋਂ, ਹੈ ਜੀ? ਇੱਥੇ ਵੱਡੇ ਵੱਡੇ ਆਏ, ਤੁਰ ਗਏ ਖਾਲੀ ਹੱਥ। ਸੋ ਆਪਣਾ ਇੰਨਾ ਕੁ ਪਬਲਿਕ ਆਪਾਂ ਨੂੰ ਦੇਖ ਰਹੀ ਹੈ। ਤੁਸੀਂ ਜਿਹੜੀ ਮਰਜ਼ੀ ਸੀਟ ਤੇ ਬੈਠੋ, ਅਸੀਂ ਇੱਧਰਲੇ ਪਾਸੇ ਸੀਗੇ ਪਹਿਲਾਂ, ਕੋਈ ਐਸੀ ਗੱਲ ਨਹੀਂ, ਇੱਧਰ ਉੱਧਰ ਚੱਲਦਾ ਰਹਿੰਦਾ, ਇਹੀ ਖੂਬਸੂਰਤੀ ਹੈ ਲੋਕਤੰਤਰ ਦੀ। ਤੇ ਤੁਹਾਡਾ ਫਰਜ਼ ਵੀ ਹੈ ਜੋ ਮਾਮਲੇ ਉਠਾਉਣਾ ਔਰ ਜਵਾਬ ਮੰਗਣਾ, ਤਾਂ ਲੋਕਤੰਤਰ ਦੀ ਇਹ ਖੂਬੀ ਹੈ, ਚੰਗਾ ਵਧੀਆ। ਹਾਲਾਂਕਿ ਜੇ ਉੱਥੇ ਇਕੱਠੇ ਲੜਦੇ ਰਹੇ ਹਾਂ ਪਾਰਲੀਮੈਂਟ 'ਚ, ਮੌਕਾ ਨਹੀਂ ਮਿਲਦਾ ਸੀ ਇੰਨਾ ਵਿਪਕਸ਼ ਨੂੰ, ਅੱਜ ਨਹੀਂ ਮਿਲਦਾ। ਹੁਣ ਚਲੋ ਵਿਪਕਸ਼ ਸਟਰੋਂਗ ਹੋ ਗਿਆ, ਹੁਣ ਦੇਣ ਲੱਗ ਗਏ ਟਾਈਮ। ਪਹਿਲਾਂ ਤਾਂ ਕਹਿੰਦੇ ਨੋ ਨੋ ਨੋ, ਹੋ ਗਿਆ, ਹੋ ਗਿਆ, ਹੋ ਗਿਆ, ਹਾਂ ਵਾਲੇ ਹਾਂ ਕਹੇ, ਨਾ ਵਾਲੇ ਨਾ ਕਹੇ, ਚਲੋ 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 ਚਲੋ, ਇਦਾਂ ਉਹ ਬਿੱਲ ਪਾਸ ਕਰਦੇ ਰਹੇ ਨੇ ਉਹ, ਠੀਕ ਹੈ ਨਾ? ਕਦੇ ਤਾਂ ਕੋਈ ਅਸੀਂ ਕਹਿੰਦੇ ਸੀਗੇ ਜੀ ਕੋਈ ਡਿਵੀਜ਼ਨ ਕਰਾ ਲਓ, ਵੋਟਾਂ ਪਵਾ ਲਓ। ਬਾਜਵਾ ਸਾਹਿਬ ਤਾਂ ਕੁਰਸੀ ਤੇ ਚੜ੍ਹ ਗਏ ਸੀਗੇ, ਸਪੀਕਰ ਦੀ ਕੁਰਸੀ ਤੇ। ਉਹ ਤਾਂ ਅੱਜ ਵੀ ਤੁਹਾਡੇ ਮੈਨੂੰ ਲੱਗਦਾ ਮਿਣ ਰੱਖਿਆ ਇਹਨਾਂ ਨੇ, ਅੱਜ ਵੀ ਕਹਿੰਦੇ ਸੀ 30 ਕੁ ਫੁੱਟ ਉੱਚੇ ਹੋ ਤੁਸੀਂ, ਹੈਂ? ਥੋੜਾ ਜਿਹਾ, ਕਿਉਂਕਿ ਸਪੀਕਰ ਦੀ ਕੁਰਸੀ ਤੇ, ਰਾਜ ਸਭਾ ਦੀ ਕੁਰਸੀ ਤੇ ਚੜ੍ਹੇ ਹੋਏ ਨੇ ਇਹ। ਸੋ ਇਹਨਾਂ ਨੂੰ ਆਉਂਦਾ ਚੜ੍ਹਨਾ ਕੁਰਸੀਆਂ ਤੇ। ਸੋ ਇਸ ਕਰਕੇ, ਪਰ ਉਹ ਬਸ਼ਰਤੇ ਕਿ ਉਹ ਖਾਲੀ ਹੋਣ। ਸੋ ਇਸ ਕਰਕੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਜਿੱਥੋਂ ਤੱਕ ਕੋਈ ਵੀ ਕਿਸੇ ਕਿਸਮ ਦਾ ਗਵਰਨਮੈਂਟ ਨੂੰ ਕੋਈ ਸਵਾਲ ਹੈ ਜਾਂ ਗਵਰਨਮੈਂਟ ਨਾਲ ਮਿਲ ਕੇ ਕੋਈ ਕਿਸੇ ਨੇ, ਮੁੱਖ ਮੰਤਰੀ ਦਫ਼ਤਰ 'ਚ ਆ ਜਾਓ, ਸਾਡੇ ਮਿਨਿਸਟਰ ਜਿਹੜੇ ਨੇ ਉਹ ਅਵੇਲੇਬਲ ਨੇ ਹਰ ਵਕਤ। ਕੋਈ ਪਰਸਨਲ ਕੋਈ ਲੈ ਕੇ ਆਉਣਾ, ਕੋਈ ਕੰਮਕਾਰ, ਆਓ। ਅਸੀਂ ਕੋਈ ਇਸ ਤਰ੍ਹਾਂ ਦੀ ਦਰਿਆਤ ਨਹੀਂ ਕਰਦੇ ਕਿ ਇੱਥੇ ਵੋਟਾਂ ਨਹੀਂ ਪਈਆਂ, ਇਹਨਾਂ ਦੀਆਂ ਪੁਲੀਆਂ ਹੀ ਪੱਟ ਦਿਓ ਇਸ ਗਲੀ ਚੋਂ। ਅਸੀਂ ਕਹਿੰਦੇ ਹਾਂ, ਵੋਟਾਂ ਡੈਮੋਕ੍ਰੇਸੀ ਦਾ ਹਿੱਸਾ, ਲੋਕ ਜਦੋਂ ਮਰਜ਼ੀ ਜਿਹਨੂੰ ਮਰਜ਼ੀ ਵੋਟਾਂ ਪਾ ਸਕਦੇ ਨੇ, ਪਰ ਜਦੋਂ ਬਣ ਗਏ ਉਦੋਂ ਤੁਸੀਂ ਸਾਰਿਆਂ ਦੇ ਹੋ। ਤੇ ਤੁਸੀਂ ਸਪੀਕਰ ਸਾਹਿਬ, ਤੁਸੀਂ ਐਮਐਲਏ ਹੋ ਕੋਟਕਪੂਰਾ ਤੋਂ ਆਮ ਆਦਮੀ ਪਾਰਟੀ ਵੱਲੋਂ, ਪਰ ਜਦੋਂ ਤੁਹਾਨੂੰ ਸਪੀਕਰ ਦਾ ਅਹੁਦਾ ਮਿਲ ਗਿਆ ਤਾਂ ਤੁਸੀਂ 117 ਦੇ, ਜਿਹੜੇ 116 ਦੇ ਕਸਟੋਡੀਅਨ ਹੋ ਤੁਸੀਂ। ਸੋ ਤੁਹਾਡਾ ਫਰਜ਼ ਹੈ ਸਾਰਿਆਂ ਦੇ ਹੱਕ ਨੂੰ ਪ੍ਰੋਟੈਕਟ ਕਰਨਾ। ਸੋ ਮੇਰਾ ਵੀ ਫਰਜ਼ ਬਣਦਾ ਕਿ ਮੈਂ ਬਤੌਰ ਮੁੱਖ ਮੰਤਰੀ, ਮੇਰਾ ਫਰਜ਼ ਬਣਦਾ ਕਿ ਮੈਂ ਕੋਈ ਐਸਾ ਇਲਾਕਾ ਨਾ ਛੱਡਾਂ ਕਿ ਮੈਂ ਇੱਥੋਂ ਜਿੱਤਿਆ ਨਹੀਂ ਹੈਗਾ ਤੇ ਇਸ ਇਲਾਕੇ ਨੂੰ ਫਿਰ ਕੋਈ ਮੈਂ, ਉਸ ਇਲਾਕੇ ਦੇ ਲੋਕਾਂ ਦਾ ਕੋਈ ਕਸੂਰ ਨਹੀਂ ਹੈਗਾ। ਉਹ ਵੋਟਾਂ ਵੇਲੇ ਸਾਡਾ ਹੀ ਕਸੂਰ ਰਿਹਾ ਹੋਊਗਾ, ਕੋਈ ਸਾਡੇ ਉਮੀਦਵਾਰ ਦੀ ਕਮੀ ਰਹੀ ਹੋਊਗੀ, ਪਾਰਟੀ ਦੀ ਕਮੀ ਰਹੀ ਹੋਊਗੀ ਕਿ ਅਸੀਂ ਨਹੀਂ ਉੱਥੋਂ ਜਿੱਤ ਸਕੇ, ਪਰ ਲੋਕਾਂ ਦਾ ਇਹ 'ਚ ਕੋਈ ਕਸੂਰ ਨਹੀਂ। ਲੋਕਾਂ ਨੂੰ ਬਰਾਬਰ ਜਿੰਨਾ ਫਤਿਹਗੜ੍ਹ ਚੂੜੀਆਂ ਨੂੰ ਮਿਲੂਗਾ, ਜਿੰਨਾ ਡੇਰਾ ਬਾਬਾ ਨਾਨਕ ਨੂੰ ਮਿਲੂਗਾ, ਜਿੰਨਾ ਦਾਖੇ ਨੂੰ ਮਿਲੂਗਾ, ਓਨਾ ਸਾਰੇ ਬਾਕੀਆਂ ਨੂੰ ਵੀ ਮਿਲੂਗਾ। ਤਾਂ ਇਸ ਕਰਕੇ ਤੁਸੀਂ ਕਦੇ ਇਸ ਕਿਸਮ ਦਾ ਨਾ ਰੱਖਿਓ, ਕਿਉਂਕਿ ਮੈਂ ਇਸ ਮਾਮਲੇ 'ਚ ਕਦੇ ਕੋਈ ਖੁੰਦਕਬਾਜ਼ੀ ਜਾਂ ਮੈਂ ਪਰਸਨਲ ਨਹੀਂ ਰੱਖਦਾ। ਤੇ ਮੈਨੂੰ ਬਹੁਤ ਚੰਗਾ ਲੱਗ ਰਿਹਾ ਕਿ ਤੁਸੀਂ ਅੱਜ ਬੜੇ ਸ਼ਾਂਤੀ ਨਾਲ ਔਰ ਬੜੇ ਅੱਛੇ ਮਾਹੌਲ 'ਚ ਸੁਣ ਰਹੇ ਹੋ। ਬਹੁਤ ਸਾਰੇ ਲੋਕ ਬੈਠੇ ਆ ਜਿਹੜੇ ਅਲੱਗ-ਅਲੱਗ ਫੀਲਡਾਂ ਤੋਂ, ਅਲੱਗ-ਅਲੱਗ ਸਮਾਜ ਦੇ ਫੀਲਡ 'ਚੋਂ ਆਏ ਨੇ, ਆ ਬੈਠੇ ਹੈ, ਬੱਚੇ ਬੈਠੇ ਹੈ, ਸਕੂਲਾਂ ਦੇ ਬੱਚੇ ਬੈਠੇ ਹੈ, ਇਹਨਾਂ ਨੇ ਫਿਊਚਰ 'ਚ ਇਹਨਾਂ ਨੇ ਵੀ ਇੱਥੇ ਹੀ ਆਉਣਾ ਹੈ, ਇਹਨਾਂ 'ਚੋਂ ਬਹੁਤ ਸਾਰਿਆਂ ਨੇ ਇੱਥੇ ਆਉਣਾ ਹੈ। ਸੋ ਇਹਨਾਂ ਨੂੰ ਵੀ ਆਪਾਂ ਇੱਕ ਐਸਾ ਇੱਕ ਮਾਹੌਲ ਦਈਏ ਕਿ ਯਾਰ ਨਹੀਂ, ਲੜਾਈ ਵਾਲਾ ਘਰ ਨਹੀਂ ਹੈਗਾ ਇਹ, ਇੱਥੇ ਡਿਸਕਸ ਵੀ ਹੁੰਦਾ, ਇੱਥੇ ਸਾਡੇ ਸਿਲੇਬਸ ਦੀਆਂ ਗੱਲਾਂ ਵੀ ਹੁੰਦੀਆਂ, ਇੱਥੇ ਸਾਨੂੰ ਪੜ੍ਹਾਉਣ ਦੀਆਂ ਜਾਂ ਸਾਡੇ ਅੱਗੇ ਸਾਡੀ ਪੜ੍ਹਾਈ ਦੇ ਬਦਲੇ ਸਾਨੂੰ ਨੌਕਰੀਆਂ ਮਿਲਣ ਦੀਆਂ ਬਿੱਲ ਵੀ ਆਉਂਦੇ ਆ ਤੇ ਸਾਨੂੰ ਨੌਕਰੀਆਂ ਦੇ ਮੌਕੇ ਪੈਦਾ ਹੋਣ ਦੇ ਵੀ ਆਉਂਦੇ ਆ। ਬਾਕੀ ਮੈਂ ਇਹੀ ਕਹਿਣਾ ਚਾਹੂੰਗਾ ਕਿ ਪੰਜਾਬ ਸਰਕਾਰ ਵੱਲੋਂ ਕਦੇ ਵੀ ਕਿਸੇ ਕਿਸਮ ਦਾ ਜਿੰਨੇ ਵੀ ਬਿੱਲ ਆਏ ਨੇ, ਉਹਨਾਂ ਤੇ ਡਿਬੇਟ ਪ੍ਰੋਪਰ ਹੋਊਗੀ। ਤੁਸੀਂ ਵੀ ਚਾਹੁੰਦੇ ਹੋ, ਤੁਸੀਂ ਡਿਬੇਟ ਕਰੋ। ਔਰ ਮੈਂ ਕਿਉਂਕਿ ਖੁਦ ਪੀੜਤ ਹਾਂ ਇਸ ਗੱਲ ਤੇ ਕਿ ਅਸੀਂ ਇਸ ਤਰ੍ਹਾਂ ਦੇ ਬਿੱਲ ਵੀ ਸਾਥੋਂ ਪਾਸ ਕਰਾ ਲਏ ਉਹਨਾਂ ਨੇ ਦਿੱਲੀ ਕਿ ਸਾਨੂੰ ਬੋਲਣ ਦਾ ਹੀ ਮੌਕਾ ਨਹੀਂ ਦਿੱਤਾ। ਬਸ ਨਹੀਂ, ਨਹੀਂ, ਨਹੀਂ ਜੀ, ਹੋਰ ਨਹੀਂ ਬੋਲਣਾ, ਬਸ ਹੁਣ ਤਾਂ ਹੋ ਗਿਆ, ਹੋ ਗਿਆ ਬਸ। ਇਦਾਂ ਤਾਂ ਅੱਧੇ ਅੱਧੇ ਘੰਟੇ 'ਚ ਬਿੱਲ ਪਾਸ ਕਰਾ ਕੇ ਵੱਡੇ ਵੱਡੇ ਐਡੇ ਐਡੇ, ਉਹੀ ਬਿੱਲ ਜਿਹੜੇ ਨੇ ਉਹ ਬਾਅਦ ਦੇ ਵਿੱਚ ਕਿੰਨੇ ਖਤਰਨਾਕ ਸਾਬਤ ਹੋਏ ਨੇ ਦੇਸ਼ ਲਈ। ਸੋ ਇਸ ਕਰਕੇ ਬੀਜੇਪੀ ਤਾਂ ਮੈਨੂੰ ਆਉਣੋਂ ਹੀ ਹਟ ਗਈ ਹੈ ਨਾ। ਉਹ ਤਾਂ ਕੱਲ੍ਹ ਵੀ ਨਹੀਂ ਆਏ ਮੈਨੂੰ ਲੱਗਦਾ ਉਹ, ਹੈ ਨਾ? ਉਹ ਤਾਂ ਚਲੋ ਛੱਡ ਗਏ, ਚਲੋ ਫਿਰ ਹੈ ਵੀ ਨਹੀਂ ਕੁਛ ਉਹਨਾਂ ਦਾ ਆਉਣਾ ਵੀ ਕਾਹਦੇ ਵਾਸਤੇ ਇੱਥੇ। ਸੋ ਹੁਣ ਪਰ ਉਹ ਇਕੱਲਾ ਇੱਥੋਂ ਨਹੀਂ, ਉਹ ਸਾਰੇ ਪਾਸੇ ਭੱਜ ਰਹੇ ਹੁਣ। ਇਹ ਇਕੱਲੀਆਂ ਤਰੀਕਾਂ ਬਦਲਾ ਕੇ ਨਹੀਂ ਚੱਲਣਾ ਕੰਮ। ਇਹ ਇੱਕ ਦੀ ਬਜਾਏ ਪੰਜ ਨੂੰ ਪੈ ਜਾਣਗੀਆਂ, ਪੈਣਗੀਆਂ ਤਾਂ ਫਿਰ ਉਹ ਜਿੱਥੇ ਲੋਕਾਂ ਨੇ ਸੋਚਿਆ ਹੋਇਆ ਉੱਥੇ ਹੀ ਪੈਣਗੀਆਂ। ਸੋ ਇਸ ਕਰਕੇ ਚਾਰ ਸੁਣਿਆ ਕਿ ਕਾਫੀ ਹਾਲਤ ਮਾੜੀ ਹੈ, ਕਹਿੰਦੇ ਵੀ ਰਹੇ ਹਾਂ। ਮੈਂ ਤਾਂ ਉੱਥੇ ਕਹਿੰਦਾ ਰਿਹਾ, ਮੈਂ ਤਾਂ ਪਾਰਲੀਮੈਂਟ 'ਚ ਕਹਿਤਾ ਸੀਗਾ, ਮੈਂ ਪਾਰਲੀਮੈਂਟ 'ਚ ਕਹਿਤਾ ਸੀ, ਹਰ ਗੱਲ ਝੂਠ, ਹਰ ਗੱਲ ਜੁਮਲਾ, ਹਰ ਗੱਲ ਕੋਈ ਗੱਲ ਹੀ ਕੋਈ ਹੋਰ ਨਿਕਲਦੀ ਹੈ। ਪਾਰਲੀਮੈਂਟ 'ਚ ਮੈਂ ਕਹਿਤਾ ਸੀ, ਮੋਦੀ ਜੀ ਬੈਠੇ ਸੀ, ਮੈਂ ਕਿਹਾ 15 लाख की रकम लिखता हूं तो कलम रुक जाती है, 15 लाख की रकम लिखता हूं तो कलम रुक जाती है, काले धन के बारे में सोचता हूं तो स्याही सूख जाती है। मोदी जी, हर बात ही जुमला निकली, अब तो ये भी शक है क्या चाय बनानी आती है। तो ਮਤਲਬ ਸਾਨੂੰ ਤਾਂ ਹੁਣ ਇਹ ਵੀ ਸ਼ੱਕ ਹੀ ਹੈ ਵੀ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ, ਕਿਉਂਕਿ ਉਹ ਵੀ ਝੂਠ ਹੀ ਹੋਣਾ। ਤੋ ਇਸ ਕਰਕੇ ਇੰਨਾ ਨਾ, ਮੈਂ ਕਿਹਾ ਯਾਰ ਸੱਚ ਜਿਹੜਾ ਝੂਠ ਬੋਲੋ ਦੇਸ਼ ਨਾਲ ਕਿ ਕਦੇ ਨਾ ਕਦੇ ਫੜਿਆ ਹੀ ਜਾਂਦਾ, ਇੱਕ ਦਿਨ ਦੋ ਦਿਨ, ਕਾਠ ਦੀ ਹਾਂਡੀ ਕਿੰਨਾ ਕੁ ਚਿਰ ਚੱਟਦੀ ਹੈ। ਸੋ ਸੱਚ ਦੇ ਆਧਾਰ ਤੇ ਲੋਕਾਂ ਨਾਲ ਵਾਅਦੇ ਕਰਕੇ ਆਏ ਹਾਂ, ਗਰੰਟੀਆਂ ਦੇ ਕੇ ਆਏ ਹਾਂ। ਔਰ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਜਾ ਕੇ ਖਟਕੜ ਕਲਾਂ ਸਹੁੰ ਖਾਧੀ ਹੈ, ਅੱਜ ਵੀ ਉਹਨੂੰ ਗਵਾਹ ਪਾਇਆ ਹੋਇਆ ਹੈ। ਜਦੋਂ ਵੀ ਕੋਈ ਫਾਈਲ ਵਕਤ ਸਾਈਨ ਕਰਦੇ ਹਾਂ, ਇਹੀ ਸੋਚਦੇ ਹਾਂ, ਪਰਮਾਤਮਾ ਕੋਈ ਚੰਗੀ ਫਾਈਲ ਤੇ ਸਾਈਨ ਕਰਾ ਲਈਂ, ਕਿਸੇ ਦੇ ਘਰ ਦਾ ਜਿਹੜਾ ਉਹ ਦੀਵਾ ਰੋਜ਼ਗਾਰ ਵਾਲਾ, ਤਰੱਕੀ ਵਾਲਾ ਜਗੇ, ਕੋਈ ਇਹੋ ਜਿਹੀ ਫਾਈਲ ਨਾ ਸਾਈਨ ਕਰਾ ਲਈਂ ਕਿ ਕਿਸੇ ਨੂੰ ਕੋਈ ਨੁਕਸਾਨ ਹੋਵੇ। ਸੋ ਜਦੋਂ ਵੀ ਸਾਡੇ ਕੋਲੇ ਕੋਈ ਆਊਗਾ, ਸਾਡੇ ਕੋਲੇ ਕੋਈ ਫੈਸਲਾ ਕਰਨ ਵਾਸਤੇ ਕੋਈ ਫਾਈਲ ਆਊਗੀ, ਜੋ ਲੋਕਾਂ ਦੇ ਹੱਕ 'ਚ ਹੋਈ, ਉਸ ਤੇ ਸਾਈਨ ਕੀਤੇ ਜਾਣਗੇ। ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ, ਬਹੁਤ ਬਹੁਤ।